ਉਹ ਸੁਖਬੀਰ ਬਾਦਲ ਕਹਿੰਦਾ ਹੁੰਦਾ ਨਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਲੰਬੀ ਸੋਚ ਸੀ, ਦੂਰ ਦੀ ਸੋਚਦੇ ਸੀ। ਮੈਂ ਦੱਸ ਦੇਣਾ ਕੀ ਲੰਬੀ ਸੋਚ ਸੀ। ਚਲੋ ਇਸ ਵਕਤ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਕੀ ਲੰਬੀ ਸੋਚ ਸੀ? ਉਹ ਕਹਿੰਦੇ ਵੀ ਗਰੀਬਾਂ ਦੇ ਜਵਾਕ ਨਹੀਂ ਪੜ੍ਹਨ ਦੇਣੇ। ਕਹਿੰਦੇ ਕਿਉਂ? ਉਹ ਕਹਿੰਦਾ ਵੀ ਦੇਖੋ, ਜੇ ਗਰੀਬਾਂ ਦੇ ਬੱਚੇ ਪੜ੍ਹ ਕੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਕੇ ਘਰ ਦੀ ਗਰੀਬੀ ਚੱਕ ਦੇਣਗੇ, ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਆਪਣੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬਣਾ ਕੇ ਕੌਣ ਖੜੂਗਾ ਤੜਕੇ ਤੜਕੇ ਸਵੇਰੇ ਸਵੇਰੇ। ਆਹ ਸੋਚ ਸੀ, ਬਹੁਤ ਲੰਬੀ ਸੋਚ ਸੀ ਉਹਨਾਂ ਦੀ। ਫਿਰ ਉਹਨਾਂ ਨੇ ਕੀਤਾ ਆਰਡਰ ਇਸੇ ਸੋਚ ਨੂੰ ਵਧਾਉਣ ਵਾਸਤੇ, ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਪਤਾ ਹੀ ਨਾ ਲੱਗੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਚ ਹੁਸ਼ਿਆਰ ਹੈ। ਜੇ ਪਤਾ ਲੱਗ ਜੇ ਪਹਿਲਾਂ ਪੰਜਵੀਂ ਦੇ ਪੇਪਰ ਲੈ ਲਓ, ਛੇਵੀਂ ਦੇ ਲੈ ਲਓ, ਸੱਤਵੀਂ ਦੇ ਲੈ ਲਓ, ਅੱਠਵੀਂ ਦੇ ਲੈ ਲਓ, ਤਾਂ ਪਤਾ ਲੱਗ ਜੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਉਹ ਸਬਜੈਕਟ ਨੂੰ ਘੰਟਾ ਹੋਰ ਵਧਾ ਵੱਧ ਪੜ੍ਹਾ ਲਿਆ ਕਰਾਂਗੇ ਉਹਨੂੰ, ਹੈਨਾ। ਨਾ ਨੌਵੀਂ ਤੱਕ ਕਹਿੰਦੇ ਕੋਈ ਫੇਲ ਹੀ ਨਹੀਂ ਕਰਨਾ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ, ਜਵਾਕਾਂ ਨੂੰ ਪੜ੍ਹਨ ਦੀ ਲੋੜ ਨਹੀਂ, ਉਹਨੂੰ ਪਤਾ ਸੀ ਪਾਸ ਤਾਂ ਹੋਣਾ ਹੀ ਹੋਣਾ। ਦਸਵੀਂ ਚ ਬੋਰਡ ਦਾ ਪੇਪਰ ਆ ਗਿਆ, ਅੱਧੇ ਫੇਲ ਹੋ ਗਏ, ਅੱਧੇ ਫੇਲ ਜੀ ਫੇਲ ਵਰਗੇ ਪਾਸ ਹੋ ਗਏ, ਪੈਂਤੀ ਨੰਬਰ ਆ ਗਏ, ਚਾਲੀ ਨੰਬਰ ਆ ਗਏ, ਕੌਣ ਪੁੱਛਦਾ ਪੈਂਤੀ ਚਾਲੀ ਨੂੰ, ਹੋ ਗਿਆ ਕੰਮ। ਆ ਜਾਓ, ਕਹਿੰਦੇ ਹੁਣ ਤੁਸੀਂ ਆਟਾ ਦਾਲ ਸਕੀਮ ਚ ਆ ਗਏ। ਬਸ ਆ ਬਹੁਤ ਲੰਬੀ ਸੋਚ ਸੀ ਜੀ, ਨੋਟ ਕਰ ਲਿਓ, ਬੜੀ ਦੂਰ ਦੀ ਸੋਚੀ ਉਹਨਾਂ ਨੇ। ਹੱਦ ਹੈ ਯਾਰ, ਹੈਰਾਨੀ ਦੀ ਹੱਦ। ਤੁਸੀਂ ਆਪਣੀਆਂ ਚੰਦ ਵੋਟਾਂ ਵਾਸਤੇ ਜਾਂ ਰਾਜ ਕਰਨ ਵਾਸਤੇ ਤੁਸੀਂ ਪੀੜ੍ਹੀਆਂ ਹੀ ਗਾਲਤੀਆਂ, ਭਵਿੱਖ ਹੀ ਖਰਾਬ ਕਰਤੇ, ਨਸਲਾਂ ਗਾਲਤੀਆਂ ਤੁਸੀਂ। ਆਹ ਉਹਨਾਂ ਦੀ ਸੋਚ ਸੀ, ਐਂ ਕਾਂਗਰਸੀਆਂ ਨੇ ਕੀਤਾ।